ਫਿਲੌਰ ਨੂਰ ਮਹਿਲ ਬੱਸ ਅੱਡੇ ਤੇ ਲਾਈਫ ਕੇਅਰ ਹਸਪਤਾਲ ਵੱਲੋਂ ਫ਼ਰੀ ਮੈਡੀਕਲ ਕੈਂਪ, ਲੋਕਾਂ ਨੇ ਕਰਵਾਇਆ ਮੁਫਤ ਚੈੱਕਅਪ। ਫਿਲੌਰ ਤੋਂ ਰਮਨ ਮਾਹੀ ਦੀ ਖਾਸ ਰਿਪੋਰਟ। ਅਕਲਪੁਰ ਰੋਡ ਫਿਲੌਰ ਤੇ ਸਥਿਤ ਲਾਈਫ ਕੇਅਰ ਹਸਪਤਾਲ ਵੱਲੋਂ ਅੱਜ ਨੂਰ ਮਹਿਲ ਬੱਸ ਅੱਡੇ ਵਿਖੇ ਇੱਕ ਫ਼ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੌਰਾਨ ਹਸਪਤਾਲ ਦੇ ਮੁੱਖ ਡਾਕਟਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਲੋਕਾਂ ਲਈ ਬਲੱਡ ਸ਼ੂਗਰ, ECG ਅਤੇ ਸ਼ੂਗਰ ਟੈਸਟ ਸਮੇਤ ਹੋਰ ਚੈੱਕਅਪ ਮੁਫਤ ਕੀਤੇ ਜਾ ਰਹੇ ਹਨ। ਡਾਕਟਰ ਅਸ਼ੋਕ ਕੁਮਾਰ ਨੇ ਕਿਹਾ ਕਿ ਫਿਲੌਰ ਅਤੇ ਆਸ-ਪਾਸ ਦੇ ਪਿੰਡਾਂ ਦੇ ਵਸਨੀਕ ਇਸ ਮੁਫਤ ਮੈਡੀਕਲ ਕੈਂਪ ਦਾ ਲਾਭ ਲੈ ਸਕਦੇ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਆਪਣਾ ਚੈੱਕਅਪ ਕਰਵਾਉਣ ਅਤੇ ਆਪਣੀ ਸਿਹਤ ਬਾਰੇ ਸਹੀ ਜਾਣਕਾਰੀ ਪ੍ਰਾਪਤ ਕਰਨ। ਲਾਈਫ ਕੇਅਰ ਹਸਪਤਾਲ ਵੱਲੋਂ ਦੱਸਿਆ ਗਿਆ ਕਿ ਇਲਾਜ ਲਈ ਮਾਹਰ ਡਾਕਟਰ ਲੁਧਿਆਣਾ ਤੋਂ ਵਿਸ਼ੇਸ਼ ਤੌਰ ਤੇ ਫਿਲੌਰ ਆ ਕੇ ਡਿਊਟੀ ਕਰਦੇ ਹਨ। ਇੱਥੇ ਲੋਕਾਂ ਨੂੰ ਸਸਤੇ ਤੋਂ ਸਸਤਾ ਅਤੇ ਸਭ ਤੋਂ ਵਧੀਆ ਇਲਾਜ ਪ੍ਰਦਾਨ ਕੀਤਾ ਜਾਂਦਾ ਹੈ। Doaba Public News ਚੈਨਲ ਵੱਲੋਂ ਇਸ ਫ਼ਰੀ ਮੈਡੀਕਲ ਕੈਂਪ ਦੀਆਂ ਲਾਈਵ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ।
ਔਰ ਤੋਂ ਨਾ।
ਡਾਕਟਰ ਅਸ਼ੋਕ ਕੁਮਾਰ ਫਿਲੌਰ ਤੋਂ, ਲਾਈਫ ਕੇਅਰ ਹਸਪੀਟਲ ਫਿਲੌਰ, ਜਿਹੜਾ ਕਿ ਗੈਸ ਏਜੰਸੀ ਦੇ ਕੋਲ ਅਕਲਪੁਰ ਰੋਡ ਵਿਖੇ ਹੈ। ਅੱਜ ਅਸੀਂ ਨੂਰਮਹਿਲ ਦੇ ਅੱਡੇ ਦੇ ਵਿੱਚ ਇੱਕ ਵਿਸ਼ੇਸ਼ ਚੈੱਕਅਪ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਅਸੀਂ ਫਿਲੌਰ ਦੇ ਲੋਕਾਂ ਦੇ ਲਈ ਬਲੱਡ ਸ਼ੂਗਰ ਟੈਸਟ, ECG ਜੋ ਕਿ ਹਾਰਟ ਦਾ ਟੈਸਟ ਹੈ, ਤੇ ਬਲੱਡ ਪ੍ਰੈਸ਼ਰ ਮੋਨੀਟਰਿੰਗ, ਇਹ ਇੱਥੇ ਅਸੀਂ ਫ੍ਰੀ ਕਰ ਰਹੇ ਹਾਂ। ਇਹ ਕੈਂਪ ਅਗਲੇ 3 ਘੰਟਿਆਂ ਤੱਕ ਲਗਾਤਾਰ ਇੱਦਾਂ ਹੀ ਚੱਲੇਗਾ। ਫਿਲੌਰ ਦਾ ਕੋਈ ਵੀ ਨਿਵਾਸੀ ਜਾਂ ਕੋਈ ਵੀ ਇਨਸਾਨ ਇੱਥੇ ਆ ਕੇ ਇਹ ਚੈੱਕਅਪ ਦਾ ਫ੍ਰੀ ਦੇ ਵਿੱਚ ਆਪਣਾ ਲਾਭ ਲੈ ਸਕਦਾ ਹੈ। ਇਸ ਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਬੰਦਾ ਇੱਥੋਂ ਚੈੱਕ ਕਰਾ ਕੇ ਜਾਏਗਾ, ਉਸ ਨੂੰ ਇੱਕ ਸਲਿੱਪ ਮਿਲੇਗੀ, ਜਿਹਦੇ ਵਿੱਚ ਸਾਡੇ ਕੋਲ ਕੁਝ ਵਿਭਾਗ ਨੇ, ਜਿਵੇਂ ਔਰਤਾਂ ਦਾ ਗਾਇਨੀ ਦਾ ਵਿਭਾਗ, ਜਨਰਲ ਦਾ ਵਿਭਾਗ, ਜਨਰਲ ਚੈੱਕਅਪ ਦਾ ਜਾਂ ਜਨਰਲ ਰੋਗਾਂ ਦਾ ਕਹਿ ਸਕਦੇ ਹਾਂ, ਹੱਡੀਆਂ ਦਾ ਵਿਭਾਗ ਜਾਂ ਮਨੋਵਿਗਿਆਨਿਕ ਜਿਹਨੂੰ ਸਾਈਕੋਲੋਜੀ ਪ੍ਰੋਬਲਮ ਕਹਿੰਦੇ ਆ, ਦਿਲ ਦੇ ਰੋਗਾਂ ਦਾ ਵੀ ਵਿਭਾਗ ਸਾਡੇ ਕੋਲ ਹੈ। ਜਨਰਲ ਸਰਜਰੀ ਸਾਡੇ ਕੋਲ ਸਾਰੀ ਅਵੇਲੇਬਲ ਹੈ ਜੀ, ਕਿਸੇ ਵੀ ਤਰ੍ਹਾਂ ਦਾ, ਚਾਹੇ ਗੁੱਦੇ ਦਾ ਆਪਰੇਸ਼ਨ ਹੋਵੇ ਜਾਂ ਫਿਰ ਪਿੱਤੇ ਦਾ ਆਪਰੇਸ਼ਨ ਹੋਵੇ, ਬੱਚੇਦਾਨੀ ਦਾ ਆਪਰੇਸ਼ਨ ਹੋਵੇ ਜਾਂ ਹਰਨੀਆ ਹੋਏ, ਅਪੈਂਡਿਕਸ ਹੋਏ, ਇਹਨਾਂ ਦੇ ਜਿੰਨੇ ਵੀ ਜਨਰਲ ਹੈ, ਉਹ ਸਾਰੇ ਸਾਡੇ ਹਸਪੀਟਲ ਵਿੱਚ ਮਾਹਿਰ ਡਾਕਟਰਾਂ ਵੱਲੋਂ ਕੀਤੇ ਜਾਂਦੇ ਹਨ। ਇਸ ਦੇ ਨਾਲ ਨਾਲ ਸਾਡੇ ਕੋਲ ਬੱਚਿਆਂ ਦਾ ਵੀ ਡਿਪਾਰਟਮੈਂਟ ਹੈ, ਜਿਸ ਵਿੱਚ ਲੁਧਿਆਣਾ ਦੇ ਡਾਕਟਰ ਆਉਂਦੇ ਨੇ, ਜੋ ਕਿ ਬੱਚਿਆਂ ਦਾ ਵਿਭਾਗ ਸੰਭਾਲਦੇ ਨੇ। ਸਕਿਨ ਕੇਅਰ ਦਾ ਵੀ ਸਾਡੇ ਕੋਲ ਹੈ, ਚਮੜੀ ਰੋਗ ਵੀ ਹੈ ਤੇ ਸਾਡੇ ਕੋਲ ICU level 2 ਵੀ ਹੈ ਤੇ 1 ਵੀ ਹੈ। ਔਰ ਇਹ ਪਰਚੀ ਦਿਖਾ ਕੇ ਤੁਸੀਂ ਉੱਥੇ ਦੀ ਕੰਸਲਟੇਸ਼ਨ ਬਿਲਕੁਲ ਫ੍ਰੀ ਲੈ ਸਕਦੇ ਹੋ, ਤੁਹਾਡਾ ਪਰਚੀ ਦਾ ਕੋਈ ਪੈਸਾ ਨਹੀਂ ਲੱਗੇਗਾ।
ਤੇ ਇਹਦੇ ਵਿੱਚ ਸਰ ਹਾਰਟ ਦਾ ਵੀ ਕੋਈ ਟੈਸਟ ਹੋ ਸਕਦਾ?
ਹਾਂਜੀ, ਸਾਡੇ ਹਾਰਟ ਦੇ ਦੋ ਟੈਸਟ ਇੱਥੇ ਹੋ ਰਹੇ ਨੇ। ਇੱਕ ECG ਜਿਹਨੂੰ ਇਲੈਕਟ੍ਰੋਕਾਰਡੀਓਗ੍ਰਾਫੀ ਕਹਿੰਦੇ, ਜੋ ਹਾਰਟ ਦਾ ਪਹਿਲਾ ਟੈਸਟ ਹੈ, ਔਰ ਦੂਸਰਾ ਬਲੱਡ ਪ੍ਰੈਸ਼ਰ।
ਠੀਕ।
ਓਕੇ।
ਧੰਨਵਾਦ।
Thank you sir. ਹਾਂਜੀ ਸਰ, ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਅਲੀ ਹੈ ਜੀ।
ਹਾਂਜੀ ਡਾਕਟਰ ਸਾਹਿਬ ਜੀ, ਇਹ ਜਿਹੜਾ ਅੱਜ ਕੈਂਪ ਲਗਾਇਆ ਗਿਆ ਹੈਗਾ ਰੋਡ ਤੇ, ਕਿ ਕਿਹੜੇ ਹਸਪੀਟਲ ਵੱਲੋਂ ਲਗਾਇਆ ਗਿਆ?
ਸਰ, ਇਹ ਨਾ ਫਿਲੌਰ ਦੇ ਵਿੱਚ ਅਕਲਪੁਰ ਰੋਡ ਤੇ ਆ ਲਾਈਫ ਕੇਅਰ ਹਸਪੀਟਲ।
ਠੀਕ।
ਤੇ ਉਹਨਾਂ ਵੱਲੋਂ ਇਹ ਅਵੇਅਰਨੈਸ ਵਾਸਤੇ ਲਗਾਇਆ ਗਿਆ ਤੇ ਲੋਕਾਂ ਨੂੰ ਅੱਜਕੱਲ ਪਤਾ ਹੀ ਨਹੀਂ ਹੈਗਾ ਸਾਡੀ ਸ਼ੂਗਰ ਕਿੰਨੀ ਆ ਜਾਂ ਬੀਪੀ ਕਿੰਨਾ ਵਾ, ਮਤਲਬ ਬਹੁਤ ਜ਼ਿਆਦਾ ਅਵੇਅਰਨੈਸ ਦੀ ਲੋੜ ਆ। ਇਸ ਕਰਕੇ ਅਸੀਂ ਇਹਦੇ ਵਿੱਚ ਸਾਡੇ ਵੱਲੋਂ, ਹਸਪੀਟਲ ਵੱਲੋਂ, ਲਾਈਫ ਕੇਅਰ ਵੱਲੋਂ ਔਰ ਉਹਨਾਂ ਡਾਕਟਰਸ ਵੱਲੋਂ ਬੀਪੀ, ਸ਼ੂਗਰ ਔਰ ਈਸੀਜੀ, ਇਹ ਫ੍ਰੀ ਚੈੱਕਅਪ ਹੈ ਸਾਰਾ। ਔਰ ਇਹਦੇ ਵਾਸਤੇ ਜਿਹੜਾ ਸਾਡੀ ਓਪੀਡੀ ਸਲਿੱਪ ਬਣ ਰਹੀ ਹੈ ਨਾਲ।
ਠੀਕ ਹੈ।
ਇਹ ਜਿਹੜੀ ਫਸਟ ਵਿਜ਼ਿਟ ਕਰਦੇ ਹਸਪੀਟਲ ਦੀ, ਉਹਦੇ ਵਿੱਚ ਜਿਹੜੀ ਫਸਟ ਪ੍ਰੈਫਰੈਂਸ ਦਿੱਤੀ ਜਾਂਦੀ ਉਹਨਾਂ ਨੂੰ ਔਰ ਜਿਹੜੀ ਪਹਿਲੀ ਉਹਨਾਂ ਦੀ ਕੰਸਲਟੇਸ਼ਨ ਉਹ ਬਿਲਕੁਲ ਫ੍ਰੀ ਆ।
ਠੀਕ।
ਔਰ ਇਹ ਸਾਡੇ ਲੁਧਿਆਣੇ ਤੋਂ ਜਿੰਨੇ ਵੀ ਡਾਕਟਰ ਆਉਂਦੇ ਨੇ, ਮਾਹਿਰ ਡਾਕਟਰਾਂ ਵੱਲੋਂ, ਟੀਮ ਵੱਲੋਂ ਲੋਕਾਂ ਦੀ ਅਵੇਅਰਨੈਸ ਵਾਸਤੇ ਇਹ ਕੈਂਪ ਲਗਾਇਆ ਗਿਆ।
ਠੀਕ ਹੈ। ਤੇ ਕਿਹੜੇ ਕਿਹੜੇ ਟੈਸਟ ਕੀਤੇ ਜਾ ਰਹੇ?
ਇਹਦੇ ਵਿੱਚ ਸਰ ਬੀਪੀ ਵਗੈਰਾ, ਸ਼ੂਗਰ, ਈਸੀਜੀ ਔਰ ਹੋਰ ਲੋੜੀਂਦੇ ਟੈਸਟ ਜਿਹੜੇ ਮਰੀਜ਼ ਦੇ ਅਕੋਰਡਿੰਗ ਦੇਖ ਕੇ ਉਹਨੂੰ ਕਿ ਕਿਸ ਕਿਸ ਚੀਜ਼ ਦੀ ਲੋੜ ਹੈਗੀ ਆ, ਉਹ ਸਾਰੇ ਫ੍ਰੀ ਕੀਤੇ ਜਾ ਰਹੇ ਨੇ।
ਹੋਰ ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਕੈਂਪ ਜਾਰੀ ਰਹੇਗਾ ਇਸ ਤਰ੍ਹਾਂ?
ਇਹ ਸਰ 3 ਘੰਟੇ ਆ ਜੀ ਹੋਰ।
ਠੀਕ ਹੈ।
ਮਤਲਬ 2 ਕੁ ਦਿਨ ਇੱਥੇ ਲੱਗੂਗਾ, ਫਿਰ ਸਲੋ ਸਲੋ ਕਰਕੇ ਕਦੀ ਕਿਸੇ ਪਿੰਡ 'ਚ, ਕਦੀ ਕਿਸੇ ਪਿੰਡ 'ਚ, ਨੇੜੇ ਨੇੜੇ ਦੇ ਜਿੰਨੇ ਪਿੰਡ ਆ ਸਾਰੇ ਵਿੱਚ ਲਗਾਇਆ ਜਾਊਗਾ ਸਰ।
ਠੀਕ ਹੈ। ਇਸ ਤੋਂ ਬਾਅਦ ਕਿੱਥੇ ਲਗਾਉਣ ਦੀ ਆਪਣੀ?
ਇਸ ਤੋਂ ਬਾਅਦ ਦੂਜੀ ਸਾਈਡ ਜਾਵਾਂਗੇ, ਆਪਣਾ ਨਵੇਂ ਸ਼ਹਿਰ ਅੱਡੇ ਵਾਲੇ ਸਾਈਡ।
ਠੀਕ ਹੈ।
ਠੀਕ ਹੈ, 2 ਦਿਨ ਉੱਥੇ ਲਗਾਉਣਗੇ, ਉਸ ਤੋਂ ਬਾਅਦ ਫਿਰ ਪਿੰਡਾਂ ਦੇ ਵਿੱਚ ਜਿਹੜੇ ਨੇੜੇ ਨੇੜੇ ਪਿੰਡ ਹੈਗੇ ਆਪਣੇ ਅਵੇਅਰਨੈਸ ਵਾਸਤੇ, ਕਿਉਂਕਿ ਇੱਥੇ ਜਿਹੜੀ ਡਾਕਟਰਾਂ ਦੀ ਟੀਮ ਹੈ ਸਾਰੀ ਲੁਧਿਆਣੇ ਤੋਂ ਆਉਂਦੀ ਹੈ।
ਠੀਕ ਹੈ।
ਠੀਕ ਹੈ, thank you sir.
Thank you sir. भाई साहब, क्या नाम है आपका?
राजेश राम।
हाँ जी राजेश जी, आज आपको कौन सी प्रॉब्लम है जिसका आप टेस्ट करवाने आए हैं?
हम शुगर के चेक करवाने हैं, शुगर।
हाँ जी?
शुगर के, शुगर।
शुगर का।
हाँ, पैर में जख्म वो ठीक नहीं हो रहा है।
अच्छा, कितनी देर से आपको ये प्रॉब्लम आ रही है?
प्रॉब्लम 5 साल से है।
5 साल से आपको शुगर है?
हाँ।
तो कहाँ से आप इसका मेडिसिन ले रहे हैं?
ये मेडिसिन वैसे ही घर पर, पहले बिहार में खाते थे दवाई, फिर यहाँ पर भी लिए, फिर भी कंट्रोल नहीं हो रहा है।
ठीक है, तो आपको डॉक्टर साहब की ओर से टेस्ट किया गया? ओके। हाँ जी सर, अपना शुभ नाम?
ਮੈਂ ਜੀ ਪੰਡਤ ਤਿਲਕ ਰਾਜ ਸ਼ਰਮਾ ਫਿਲੌਰ ਤੋਂ ਬੋਲਦਾ ਜੀ।
ਹਾਂਜੀ।
ਇਹ ਆਪਣਾ ਲਾਈਫ ਕੇਅਰ ਹਸਪੀਟਲ ਬਹੁਤ ਵਧੀਆ ਹੈ, ਬਹੁਤ ਸੇਵਾ ਕਰਦੇ ਹੈ ਲੋਕਾਂ ਦੀ ਜੀ। ਲੋਕ ਭਲਾਈ ਬਹੁਤ ਸੇਵਾ ਕਰਦੇ ਹੈ ਔਰ ਅੱਜ ਇਹਨਾਂ ਨੇ ਬਹੁਤ ਮੈਨੂੰ ਵਧੀਆ ਇਹਨਾਂ ਨਾਲ ਲੱਗਿਆ, ਕੈਂਪ ਲੱਗਿਆ ਹੈ ਕਿ ਜਿਹੜੇ ਲੋਕੀ ਅਨੇਕਾਂ ਪ੍ਰਕਾਰ ਦੀ ਪਰੇਸ਼ਾਨੀਆਂ ਦੇ ਵਿੱਚ ਹੈਗੇ, ਇਹ ਫ੍ਰੀ ਸੇਵਾ ਕਰਦੇ ਹੈਗੇ।
ਬਹੁਤ ਸਾਨੂੰ ਵਧੀਆ ਲੱਗਾ ਹੈ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਪਰਮਪਿਤਾ ਪ੍ਰਮਾਤਮਾ ਇਸ ਹਸਪਤਾਲ ਦੀ ਸਦਾ ਹੀ ਕਿਰਪਾ ਬਣਾਏ ਰੱਖਣਾ। ਜੋ ਵੀ ਮਰੀਜ਼ ਜਿਸ ਵੀ ਭਾਵਨਾ ਨਾਲ ਇਸ ਦਰਬਾਰ ਤੇ ਕਿ ਭਗਵਾਨ ਦੇ ਦਰਬਾਰ ਦੇ ਉੱਤੇ ਆਂਦਾ ਹੈ, ਉਸੇ ਦਾ ਇੱਕ ਰੱਬ ਰੂਪ ਸਮਝਦੇ ਹਸਪਤਾਲ ਨੂੰ। ਹਸਪਤਾਲ ਇੱਕ ਰੱਬ ਰੂਪ ਹੁੰਦਾ ਹੈ ਤੇ ਉਸੇ ਤਰ੍ਹਾਂ ਨਾਲ ਜਿਸ ਤਰ੍ਹਾਂ ਰੋਂਦਾ ਹੋਇਆ ਜਾਂਦਾ ਹੈ ਮਰੀਜ਼ ਹਸਪਤਾਲ ਦੇ ਵਿੱਚ ਔਰ ਹੱਸਦਾ ਮੁਸਕਰਾਉਂਦਾ ਹੋਇਆ ਆਂਦਾ ਹੈ, ਇਸ ਤਰ੍ਹਾਂ ਭਗਵਾਨ ਦੇ ਦਰਬਾਰ ਦੇ ਤਰ੍ਹਾਂ ਹੀ ਇੱਕ ਹਸਪਤਾਲ ਜਿਹੜਾ ਹੈ, ਰੱਬ ਦਾ ਜਿਹੜਾ ਦੂਜਾ ਨਾਮ ਜਿਹੜਾ ਹਸਪਤਾਲ ਹੈ, ਇਹ ਹਸਪਤਾਲ ਬਹੁਤ ਚੰਗਾ ਹੈ। ਪਰਮਾਤਮਾ ਦਾ ਅਸੀਂ ਅਰਦਾਸ ਕਰਾਂਗੇ ਕਿ ਪਰਮਾਤਮਾ ਇਸ ਹਸਪਤਾਲ ਦੇ ਵਿੱਚ ਜਿਹੜਾ ਵੀ ਮਰੀਜ਼ ਜਾਏ ਔਰ ਵਹ ਖੁਸ਼ੀਆਂ ਭਰੀਆਂ ਲੈ ਕੇ ਆਪਣੀਆਂ ਆਏ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰਨ ਰਹਿਣ। ਜੈਕਾਰਾ ਸਮਸਤ ਦੇਵੀ ਦੇਵਤਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ।
ਕਰਤਾ ਕਰੇ ਨਾ ਕਰ ਸਕੇ, ਸ੍ਰੀ ਗੁਰੂ ਕਰੇ ਸਭ ਹੋਏ। ਸ੍ਰੀ ਸਾਤ ਵੀਕ ਨੌ ਖੰਡ ਮੈਂ ਸ੍ਰੀ ਗੁਰੂ ਸੇ ਬੜਾ ਨਾ ਕੋਏ। ਜਿਨ੍ਹਾਂ ਨੇ ਅੱਜ ਸ਼ੂਗਰ ਦੇ ਸੰਬੰਧ ਵਿੱਚ ਕੈਂਪ ਲਗਾਇਆ ਹੈ ਔਰ ਮੈਂ ਵੀ ਆਪਣੀ ਸ਼ੂਗਰ ਚੈੱਕ ਕਰਾਉਣ ਵਾਸਤੇ ਆਇਆ ਹੈ। ਬਹੁਤ ਪਬਲਿਕ ਆ ਰਹੀ ਹੈ, ਸਾਰੇ ਪਬਲਿਕ ਨੂੰ ਬਹੁਤ ਖੁਸ਼ੀ ਹੈ। ਪਰਮਾਤਮਾ ਕਿਰਪਾ ਕਰੇ, ਸੁਖ ਸ਼ਾਂਤੀ ਕਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਸਰ, ਜਿਸ ਤਰ੍ਹਾਂ ਅੱਜ ਇੱਥੇ ਲਗਾਇਆ ਗਿਆ ਕੈਂਪ, ਕੱਲ ਕਹਿੰਦੇ ਕਿਤੇ ਹੋਰ ਲਗਾਣਗੇ, ਇਸ ਤਰ੍ਹਾਂ ਲਗਾਤਾਰ ਇਹ ਆਪਣੀ ਕਾਰਗੁਜ਼ਾਰੀ ਕਰ ਰਹੇ ਨੇ।
ਬਹੁਤ ਵਧੀਆ ਗੱਲ ਹੈ ਜੀ। ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ। ਮਹਾਰਾਜ ਇਹਨਾਂ ਤੇ ਕਿਰਪਾ ਬਣਾਏ ਰੱਖਣਾ, ਜਿਨ੍ਹਾਂ ਦੇ ਕੈਂਪ ਲਾਉਂਦੇ, ਕੈਂਪ ਕਰਨ, ਉਹਨਾਂ ਦਾ ਹਸਪਤਾਲ ਦਾ ਹਸਪਤਾਲ ਜਿਹੜਾ ਵਧੀਆ ਚੱਲੇ ਜੀ।
ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਦੁਨੀਆ ਬਹੁਤ ਆ ਰਹੀ ਹੈ ਔਰ ਦੁਨੀਆ ਪਰੇਸ਼ਾਨ ਬਹੁਤ ਹੈ, ਬਹੁਤ ਭਟਕੀ ਹੋਈ ਹੈ। ਇਹ ਹਸਪਤਾਲ ਇੰਨਾ ਵਧੀਆ ਹੈ ਔਰ ਮਹਾਰਾਜ ਇਸ ਤੇ ਕਿਰਪਾ ਸਦਾ ਬਣਾਏ ਰੱਖੇ ਜੀ।
ਠੀਕ, ਧੰਨਵਾਦ।
ਜੈ ਬਾਬੇ ਦੀ।